Jalandhar ਦੇ ਮਸ਼ਹੂਰ Kulhad pizza couple ਵੱਲੋਂ ਆਪਣੇ ਪੁੱਤਰ ਵਾਰਿਸ ਦਾ ਫੇਸ ਪਹਿਲੀ ਵਾਰੀ ਰਿਵੀਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਬੀਤੇ ਦਿਨੀ ਉਹਨਾਂ ਦੇ ਪੁੱਤਰ ਵਾਰਿਸ ਦਾ ਜਨਮ ਦਿਨ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਆਪਣੀ ਰੈਸਟੋਰੈਂਟ ਦੇ ਬਾਹਰ ਲੰਗਰ ਵੀ ਲਗਾਇਆ ਗਿਆ ਸੀ ਔਰ ਲੰਗਰ ਦੇ ਵਿੱਚ ਕਾਫੀ ਭੀੜ ਦੇਖਣ ਨੂੰ ਮਿਲੀ ਸੀ ਤੇ ਲਗਾਤਾਰ ਉਹਨਾਂ ਵੱਲੋਂ ਆਪਣੇ ਪੁੱਤਰ ਦਾ ਫੇਸ ਜਿਹੜਾ ਹੈ ਲੋਕਾਂ ਤੋਂ ਲੁਕੋਇਆ ਜਾ ਰਿਹਾ ਸੀ। ਇੱਕ ਸਾਲ ਤੋਂ ਉਹਨਾਂ ਵੱਲੋਂ ਆਪਣੇ ਬੱਚੇ ਦਾ ਫੇਸ ਜਿਹੜਾ ਹੈ ਰਿਵੀਲ ਨਹੀਂ ਕੀਤਾ ਗਿਆ ਸੀ ਤੇ ਅੱਜ ਉਹਨਾਂ ਵੱਲੋਂ ਆਪਣੇ ਪੁੱਤਰ ਵਾਰਿਸ ਦਾ ਫੇਸ ਰਿਵੀਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਸੋਸ਼ਲ ਮੀਡੀਆ ਤੇ ਉਹਨਾਂ ਦੀ ਪੋਸਟ ਦੇ ਉੱਤੇ ਕਮੈਂਟ ਕੀਤੇ ਜਾ ਰਹੇ ਹਨ। ਨੈਗੇਟਿਵ ਤੇ ਪੋਜ਼ਿਟਿਵ ਕਮੈਂਟ ਦੇ ਵਿੱਚ ਸਹਿਜ ਅਰੋੜਾ ਨੇ ਲਿਖਿਆ ਹੈ ਕਿ ਹੈਪੀ ਬਰਥਡੇ ਮੇਰੀ ਜਾਨ, ਤੇ ਨਾਲ ਉਹਨਾਂ ਨੇ ਆਪਣੇ ਮੁੰਡੇ ਵਾਰਿਸ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦਿਆਂ ਹੋਇਆ ਉਹਦਾ ਫੇਸ ਰਿਵੀਲ ਕੀਤਾ ਹੈ। ਦੱਸਦੀ ਇਸ ਦੇ ਨਾਲ ਹੀ ਸਹਿਜ ਅਰੋੜਾ ਨੇ ਆਪਣੇ ਪੋਸਟ ਦੇ ਉੱਤੇ ਲਿਖਿਆ ਹੈ ਕਿ ਇੱਕ ਪਿਓ ਬਣਨ ਦਾ ਅਹਿਸਾਸ ਡਿਸਕ੍ਰਾਈਬ ਤੇ ਨਹੀਂ ਕੀਤਾ ਜਾ ਸਕਦਾ, thanks to come in my life. ਤੁਸੀਂ ਵੀ ਦੇਖੋ ਵੀਡੀਓ ਤੇ ਦੱਸੋ ਕਮੈਂਟਾਂ ਰਾਹੀਂ ਕਿ ਕਿਹਦੇ ਵਰਗਾ ਲੱਗਦਾ ਹੈ ਪੁੱਤ। ਜਲੰਧਰ ਦੇ ਮਸ਼ਹੂਰ Kulhad pizza couple ਵੱਲੋਂ ਆਪਣੇ ਪੁੱਤਰ ਵਾਰਿਸ ਦਾ ਫੇਸ ਪਹਿਲੀ ਵਾਰੀ ਰਿਵੀਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਬੀਤੇ ਦਿਨੀ ਉਹਨਾਂ ਦੇ ਪੁੱਤਰ ਵਾਰਿਸ ਦਾ ਜਨਮ ਦਿਨ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਆਪਣੀ ਰੈਸਟੋਰੈਂਟ ਦੇ ਬਾਹਰ ਲੰਗਰ ਵੀ ਲਗਾਇਆ ਗਿਆ ਸੀ ਔਰ ਲੰਗਰ ਦੇ ਵਿੱਚ ਕਾਫੀ ਭੀੜ ਦੇਖਣ ਨੂੰ ਮਿਲੀ ਸੀ ਤੇ ਲਗਾਤਾਰ ਉਹਨਾਂ ਵੱਲੋਂ ਆਪਣੇ ਪੁੱਤਰ ਦਾ ਫੇਸ ਜਿਹੜਾ ਹੈ ਲੋਕਾਂ ਤੋਂ ਲੁਕੋਇਆ ਜਾ ਰਿਹਾ ਸੀ। ਇੱਕ ਸਾਲ ਤੋਂ ਉਹਨਾਂ ਵੱਲੋਂ ਆਪਣੇ ਬੱਚੇ ਦਾ ਫੇਸ ਜਿਹੜਾ ਹੈ ਰਿਵੀਲ ਨਹੀਂ ਕੀਤਾ ਗਿਆ ਸੀ ਤੇ ਅੱਜ ਉਹਨਾਂ ਵੱਲੋਂ ਆਪਣੇ ਪੁੱਤਰ ਵਾਰਿਸ ਦਾ ਫੇਸ ਰਿਵੀਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਸੋਸ਼ਲ ਮੀਡੀਆ ਤੇ ਉਹਨਾਂ ਦੀ ਪੋਸਟ ਦੇ ਉੱਤੇ ਕਮੈਂਟ ਕੀਤੇ ਜਾ ਰਹੇ ਹਨ। ਨੈਗੇਟਿਵ ਤੇ ਪੋਜ਼ਿਟਿਵ ਕਮੈਂਟ ਦੇ ਵਿੱਚ ਸਹਿਜ ਅਰੋੜਾ ਨੇ ਲਿਖਿਆ ਹੈ ਕਿ ਹੈਪੀ ਬਰਥਡੇ ਮੇਰੀ ਜਾਨ, ਤੇ ਨਾਲ ਉਹਨਾਂ ਨੇ ਆਪਣੇ ਮੁੰਡੇ ਵਾਰਿਸ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦਿਆਂ ਹੋਇਆ ਉਹਦਾ ਫੇਸ ਰਿਵੀਲ ਕੀਤਾ ਹੈ। ਦੱਸਦੀ ਇਸ ਦੇ ਨਾਲ ਹੀ ਸਹਿਜ ਅਰੋੜਾ ਨੇ ਆਪਣੇ ਪੋਸਟ ਦੇ ਉੱਤੇ ਲਿਖਿਆ ਹੈ ਕਿ ਇੱਕ ਪਿਓ ਬਣਨ ਦਾ ਅਹਿਸਾਸ ਡਿਸਕ੍ਰਾਈਬ ਤੇ ਨਹੀਂ ਕੀਤਾ ਜਾ ਸਕਦਾ, thanks to come in my life. ਤੁਸੀਂ ਵੀ ਦੇਖੋ ਵੀਡੀਓ ਤੇ ਦੱਸੋ ਕਮੈਂਟਾਂ ਰਾਹੀਂ ਕਿ ਕਿਹਦੇ ਵਰਗਾ ਲੱਗਦਾ ਹੈ ਪੁੱਤ।